ਜਦੋਂ ਫਿਰ ਔਰੰਗਜ਼ੇਬ ਨੂੰ ਭਾਈ ਮਤੀ ਦਾਸ ਜੀ ਤੰਗ ਕਰਦੇ ਉਹਦੇ ਉੱਥੇ ਦਰਬਾਰ ਵਿੱਚ ਤੇ ਪੈਂਦਾ, ਇਹਦਾ ਪਲੰਘ ਮਤੀ ਦਾਸ ਜੀ ਨੇ ਸੌਣ ਵਾਲਾ ਪਲੰਘ ਉਹਦਾ ਉਲਟਾ ਕਰਤਾ ਸੀਗਾ। ਫਿਰ ਉਹਨੂੰ ਕਹਿ ਤਾ ਸੀਗਾ ਵੀ ਇੱਥੇ ਨਹੀਂ, ਦਿੱਲੀ 'ਚ ਨਹੀਂ ਰਹਿ ਸਕਦਾ, ਤੈਨੂੰ ਬਾਹਰ ਹੀ ਸੌਣਾ ਪੈਣਾ ਵਾ। ਫਿਰ ਉਹ ਬਾਹਰ ਹੀ ਆਪਣਾ ਉੱਥੇ ਪੈਂਦਾ ਸੀਗਾ, ਪਾਰਕ ਵਿੱਚ ਪੈਂਦਾ ਸੀ। ਅਤੇ ਉਹ ਤੋਂ ਬਾਅਦ ਉਹਨੇ ਫਿਰ ਇੱਕ ਸਕੀਮ ਸੋਚੀ। ਹੈਦਰਾਬਾਦ ਦਾ ਰਾਜਾ ਸੀਗਾ ਜਿਹੜਾ, ਅਤੇ ਉਹ ਵੀ ਉਹਨਾਂ ਲੱਗਦਾ ਹੁੰਦਾ ਸੀਗਾ, ਮਤਲਬ ਕਿ ਉਹਨੂੰ ਜਿਹੜਾ ਉਹਦਾ ਕਰ ਟੈਕਸ ਦਿੰਦਾ ਨਹੀਂ ਸੀਗਾ ਔਰੰਗਜ਼ੇਬ ਨੂੰ, ਅਤੇ ਉਹਨਾਂ ਨਾਲ ਲੜ ਪੈਂਦਾ ਸੀਗਾ। ਬਹਾਦਰ ਬੜਾ ਸੀਗਾ, ਉਹਦੇ ਕੋਲ ਵੀ ਸੈਨਾ ਸੀ ਕਾਫੀ। ਅਤੇ ਔਰੰਗਜ਼ੇਬ ਨੂੰ ਪਤਾ ਲੱਗਦਾ ਵੀ ਉਹਦੇ ਕੋਲ ਨਾ ਇੱਕ ਹੀਰਾ ਵਾ, ਕੋਈ ਬੜਾ ਬੇਸ਼ਕੀਮਤੀ ਹੀਰਾ ਵਾ, ਵੀ ਨਾਲੇ ਮੈਂ ਬਹਾਨੇ ਨਾਲ ਉੱਧਰ ਚੱਲ ਜਾਊਂਗਾ ਵੀ ਕਿਉਂਕਿ ਇੱਥੇ ਤਾਂ ਮਤੀ ਦਾਸ ਜੀ ਰਹਿਣ ਨਹੀਂ ਦਿੰਦੇ ਨਾ, ਅਤੇ ਮੈਨੂੰ ਬਹਾਨਾ ਮਿਲ ਜਾਊਗਾ। ਉਹ ਫਿਰ ਨਾ ਇੱਕ ਆਪਣੇ ਜੌਹਰੀ ਨੂੰ ਭੇਜਦਾ, ਕਹਿੰਦਾ ਇੱਦਾਂ ਦਾ ਹੀਰਾ, ਕਹਿੰਦਾ ਪਹਿਲਾਂ ਮੈਂ ਪਤਾ ਕਰਨਾ ਵੀ ਵਾਕਈ ਉਹਦਾ ਮੁੱਲ ਇੰਨਾ ਹੈਗਾ, ਤਾਂ ਹੀ ਲੜਨ ਦਾ ਫਾਇਦਾ ਵਾ। ਅਤੇ ਉਹ ਫਿਰ ਉਹ ਜੌਹਰੀ ਨੂੰ ਨਾ ਪੈਸੇ ਦੇ ਕੇ ਕਾਫੀ, ਜਾਣੀ ਕਿ ਇੱਕ ਜਿਵੇਂ ਘੁੰਮਣ ਫਿਰਨ ਜਾਂਦਾ ਹੁੰਦਾ ਨਾ, ਉਸ ਤਰ੍ਹਾਂ ਦਾ ਬੰਦਾ ਬਣਾ ਕੇ ਭੇਜਦਾ ਵਾ ਵੀ ਤੂੰ ਪਤਾ ਹੀ ਲੱਗਣ ਦੇਣਾ ਵੀ ਮੈਂ ਭੇਜਿਆ ਵਾ। ਅਤੇ ਉਹ ਹੀਰਾ ਉਸ ਹੈਦਰਾਬਾਦ ਦੇ ਰਾਜੇ ਦੇ ਅੰਗੂਠੀ ਦੇ ਵਿੱਚ ਹੀ ਰਹਿੰਦਾ, ਹਮੇਸ਼ਾ ਪਾ ਕੇ ਰੱਖਦਾ ਉਹ, ਵੀ ਮੈਨੂੰ ਉਹਦਾ ਤੂੰ ਮੁੱਲ ਦੱਸਣਾ ਵੀ ਕਿੰਨਾ ਵਾ, ਉਹ ਤੋਂ ਬਾਅਦ ਮੈਂ ਅਗਲਾ ਫੈਸਲਾ ਲਵਾਂਗਾ ਫਿਰ ਜੰਗ ਕਰਨ ਦਾ। ਉਹ ਚਲਾ ਜਾਂਦਾ। ਫਿਰ ਜਿਹੜਾ ਹੁੰਦਾ ਵਾ, ਜਿਹੜਾ ਜੌਹਰੀ ਹੁੰਦਾ ਉਹ ਚਲਾ ਜਾਂਦਾ। ਉਹ ਬੜੀ ਕੋਸ਼ਿਸ਼ ਕਰਦਾ ਵਾ, ਰਾਜਾ ਹੁੰਦਾ ਅਕਸਰ ਨੂੰ ਉੱਥੇ ਦਾ ਹੈਦਰਾਬਾਦ ਦਾ ਉਹ, ਅਤੇ ਨਹੀਂ ਉਹਨੂੰ ਮਿਲਣ ਦਿੰਦੇ। ਫਿਰ ਉਹ ਜਿਹੜੇ ਵੱਡੇ ਅਫਸਰਾਂ ਨੂੰ ਪੈਸੇ ਪੂਸੇ ਦਿੰਦਾ, ਜਿਹੜੇ ਔਰੰਗਜ਼ੇਬ ਨੂੰ ਬਹੁਤ ਪੈਸੇ ਦੇ ਕੇ ਭੇਜੇ ਸੀਗੇ ਲੱਖਾਂ 'ਚ। ਅਤੇ ਫਿਰ ਉਹ ਰਾਜੇ ਲਈ ਕਹਿੰਦਾ ਮੈਂ ਇੱਕ ਵਾਰੀ ਮੈਨੂੰ ਰਾਜੇ ਨਾਲ ਮਿਲਾ ਦਿਓ। ਫਿਰ ਵਧੀਆ ਵਧੀਆ ਗਿਫਟ ਉਹਦੇ ਲਈ ਨਾ ਅਤੇ ਲੈ ਕੇ ਜਾਂਦਾ ਵਾ ਰਾਜੇ ਵਾਸਤੇ, ਅਤੇ ਮੁਲਾਕਾਤ ਹੋ ਜਾਂਦੀ। ਅਤੇ ਮੁਲਾਕਾਤ 'ਚ ਸ਼ਰਤ ਇਹ ਹੁੰਦੀ ਹੈ ਵੀ ਰਾਜਾ ਜਿੱਥੇ ਬੈਠਾ ਉਹ ਆਪਣੇ ਸਿੰਘਾਸਨ 'ਤੇ, ਉਹ ਤੋਂ 50 ਕਦਮ ਪਿੱਛੇ ਖੜ੍ਹ ਕੇ ਤੂੰ ਗੱਲ ਕਰਨੀ ਆ। ਅਤੇ ਉਹ ਕਹਿੰਦਾ ਠੀਕ ਹੈ ਜੀ, ਮਨਜ਼ੂਰ ਆ। ਅਤੇ ਜਦੋਂ ਪਹੁੰਚਦਾ ਉੱਥੇ, ਫਿਰ ਉਹ ਜਿਹੜਾ ਜੌਹਰੀ ਹੁੰਦਾ ਵਾ ਗੱਲਾਂ ਕਰਨ ਲੱਗ ਜਾਂਦਾ ਵੀ ਮੈਂ ਘੁੰਮਣ ਆਇਆ, ਉਹਨਾਂ ਲਈ ਤੋਹਫੇ ਜਿਹੜੇ ਲੈ ਕੇ ਆਇਆ ਹੁੰਦਾ ਵਾ, ਉਹਨਾਂ ਨੂੰ ਦਿਖਾਉਂਦਾ ਅਤੇ ਰਾਜਾ ਖੁਸ਼ ਹੁੰਦਾ। ਅਤੇ ਰਾਜੇ ਦੇ ਹੱਥ ਵਿੱਚ ਜਿਹੜੀ ਅੰਗੂਠੀ ਪਾਈ ਹੁੰਦੀ ਹੈ ਨਾ, ਅਤੇ ਜਦੋਂ ਪਿੱਛੋਂ ਲਾਈਟ ਪੈਂਦੀ ਆ ਉਹਦੀ ਲਾਈਟ ਨਾ ਲਸ਼ਕੋਰ ਉਹਦੀ, ਉਹਦੇ ਜਿਹੜਾ ਜੌਹਰੀ ਹੁੰਦਾ ਉਹਦੇ ਕੱਪੜਿਆਂ 'ਤੇ ਪੈਂਦੀ, ਅਤੇ ਗੱਲਾਂ ਤਾਂ ਕਰੀ ਜਾਵੇ ਉਹ ਰਾਜੇ ਨਾਲ, ਅਤੇ ਧਿਆਨ ਉਹਦਾ ਅੰਗੂਠੀ ਵਿੱਚ ਸੀਗਾ। ਉਹਨੇ ਹਿਸਾਬ ਕਿਤਾਬ ਲਾ ਲਿਆ ਉੱਥੇ, ਫਿਰ ਹਿਸਾਬ ਕਿਤਾਬ ਲਾ ਲਿਆ ਵੀ ਇੰਨੀ ਕੁ ਇਹਦਾ ਵੇਟ ਆ ਅਤੇ ਇੰਨਾ ਇਹਦਾ ਮੁੱਲ ਆ। ਹਿਸਾਬ ਕਿਤਾਬ ਉਹਨੇ ਲਾ ਲਿਆ, ਬੜਾ ਕੀਮਤੀ, ਬੇਸ਼ਕੀਮਤੀ, ਮੈਂ ਤਾਂ ਕਦੇ ਦੇਖਿਆ ਨਹੀਂ ਇੱਦਾਂ ਦਾ। ਅਤੇ ਉੱਥੋਂ ਫਿਰ ਇਹ ਚਲਾ ਜਾਂਦਾ ਉਹ, ਅਤੇ ਉਹਦਾ ਕਿੰਨਾ ਮੁੱਲ ਹੁੰਦਾ ਉਹ ਦੱਸਦਾ ਔਰੰਗਜ਼ੇਬ ਨੂੰ, ਕਹਿੰਦਾ ਵੀ ਤੁਹਾਡੇ ਕੋਲ ਜਿੰਨਾ ਰਾਜ ਪਾਟ ਆ, ਔਰੰਗਜ਼ੇਬ ਕੋਲ 10 ਲੱਖ ਫੌਜ ਸੀਗੀ ਅਤੇ ਸਾਰੇ ਉਹਦਾ ਰਾਜਾ ਸੀਗਾ ਉਹ, ਉਹਦਾ ਚੱਲਦਾ ਸੀਗਾ ਹੁਕਮ।
ਅਤੇ ਕਹਿੰਦਾ ਵੀ ਤੇਰੇ ਕੋਲ ਜਿੰਨਾ ਵੀ ਇਹ ਸਾਰਾ ਰਾਜ ਪਾਟ ਹੈਗਾ, ਤੇਰੇ ਜਿੰਨਾ ਵੀ ਤੇਰੇ ਕੋਲ ਟੋਟਲ ਸੰਪਤੀ ਆ, ਮਾਇਆ, ਕਹਿੰਦਾ ਇਹਦਾ ਤਿੰਨ ਗੁਣਾ ਵੀ ਇਹ ਤੂੰ ਰਾਜੇ ਨੂੰ ਦੇ ਦੇਵੇਂ ਤਾਂ ਵੀ ਉਹਦਾ ਮੁੱਲ ਨਹੀਂ ਹੈਗਾ ਉਹਦਾ ਹੁੰਦਾ, ਵੀ ਐਡਾ ਕੀਮਤੀ ਹੀਰਾ ਮੈਂ ਵੀ ਪਹਿਲੀ ਵਾਰ ਦੇਖਿਆ ਵੀ ਐਸਾ ਬਹੁਤ ਕੀਮਤੀ ਆ ਰਾਜੇ ਨੂੰ, ਉਹਨੂੰ ਔਰੰਗਜ਼ੇਬ ਨੂੰ ਦੱਸਦਾ। ਅਤੇ ਔਰੰਗਜ਼ੇਬ ਦੀ ਨੀਅਤ ਵਿਗੜ ਜਾਂਦੀ ਫਿਰ। ਪਹਿਲਾਂ ਹੀ ਉਹਨੇ ਸੁਣਿਆ ਤਾਂ ਸੀਗਾ ਨਾ, ਜਦੋਂ ਉਹਨੂੰ ਪਤਾ ਲੱਗ ਜਾਂਦਾ ਪੂਰਾ, ਕਹਿੰਦਾ ਵੀ ਇਹ ਤਾਂ ਮੇਰੇ ਕੋਲ ਚਾਹੀਦਾ। ਅਤੇ ਇੱਕ ਗੱਲ ਇਹ ਵੀ ਹੈ, ਜਿੰਨਾ ਵੱਡਾ ਬੰਦਾ ਹੁੰਦਾ ਨਾ ਸੰਗਤ ਜੀ, ਉਹ 'ਚ ਓਨੀ ਕਹਿੰਦੇ ਉਹ 'ਚ ਕਹਿੰਦੇ ਲਾਲਸਾ ਹੋਰ ਵੱਧਦੀ ਜਾਂਦੀ ਹੁੰਦੀ ਉਹਦੀ, ਭੁੱਖ ਉਹਦੀ। ਦੂਜੇ ਨੂੰ ਦੇਖ ਕੇ ਜਰ ਨਹੀਂ ਪਾਉਂਦਾ, ਜੇ ਕਿਸੇ ਕੋਲ ਚੀਜ਼ ਕੋਈ ਵਧੀਆ ਹੋਵੇ ਤਾਂ ਕਹਿੰਦਾ ਮੇਰੇ ਕੋਲ ਹੀ ਹੋਣੀ ਚਾਹੀਦੀ, ਦੂਜੇ ਕੋਲ ਤਾਂ ਹੋਣੀ ਨਹੀਂ ਚਾਹੀਦੀ ਹੈਗੀ। ਇੱਦਾਂ ਹੀ ਔਰੰਗਜ਼ੇਬ ਦੇ ਮਨ ਵਿੱਚ ਆਇਆ ਅਤੇ ਉਹਨੇ ਫਿਰ ਉੱਥੇ ਹਮਲਾ ਕਰਨ ਦਾ ਬਣਾ ਲਿਆ। ਅਤੇ ਉੱਧਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਗੁਰਤਾ ਗੱਦੀ 'ਤੇ ਬਿਰਾਜਮਾਨ ਹੋ ਚੁੱਕੇ। ਮਹਾਰਾਜ ਨੂੰ ਤਿਲਕ ਦੇ ਦਿੱਤਾ ਗੁਰਤਾ ਗੱਦੀ ਦਾ। ਜੋ ਪਹਿਲਾਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਆਪਣਾ ਸੰਸਕਾਰ ਕੀਤਾ, ਉਹ ਤੋਂ ਬਾਅਦ ਉਹਨਾਂ ਨੂੰ ਗੁਰਤਾ ਗੱਦੀ ਤਿਲਕ ਦਿੱਤਾ। ਗੁਰਤਾ ਗੱਦੀ ਤਿਲਕ ਭਾਈ ਰਾਮ ਕੁੰਵਰ ਜੀ ਨੇ ਦਿੱਤਾ ਸੀਗਾ। ਇਹ ਰਾਮ ਕੁੰਵਰ ਜੀ ਸਨ ਆਪਣੇ ਬਾਬਾ ਬੁੱਢਾ ਜੀ ਦੇ ਵੰਸ਼ ਵਿੱਚੋਂ, ਛੇਵੀਂ ਪੀੜ੍ਹੀ ਚੱਲਦੀ ਸੀ ਉਹਨਾਂ ਦੀ। ਉਹਨਾਂ ਦੇ ਗਾਂਹ ਦੀ ਗਾਂਹ ਇਹ ਛੇਵੀਂ ਪੀੜ੍ਹੀ ਵਿੱਚ ਸੀ ਅਤੇ 6.5 ਸਾਲ ਦੇ ਸੀਗੇ, ਗੋਦੀ ਚੱਕ ਕੇ ਲਿਆਏ ਸੀਗੇ ਜਦੋਂ ਮਹਾਰਾਜ ਨੂੰ ਤਿਲਕ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ। ਅਤੇ ਨਾਲ ਉਹਨਾਂ ਨੇ ਇੱਕ ਬਹੁਤ ਸੋਹਣੀ ਸ੍ਰੀ ਸਾਹਿਬ ਮਹਾਰਾਜ ਨੂੰ ਭੇਟਾ ਕੀਤੀ ਸੋਨੇ ਦੇ ਮੁੱਠੇ ਵਾਲੀ, ਅਤੇ ਇੱਕ ਘੋੜਾ ਸੀਗਾ ਅਰਬੀ ਬਹੁਤ ਵਧੀਆ ਨਸਲ ਦਾ। ਅਤੇ ਉਹ ਤੋਂ ਬਾਅਦ ਫਿਰ ਗੁਰੂ ਨਾਨਕ ਦੇਵ ਦੇ ਵੰਸ਼ 'ਚ ਆਏ, ਉਹਨਾਂ ਨੇ ਭੇਟਾ ਦੇ ਕੇ ਉਹਨਾਂ ਦਾ ਸਵਾਗਤ ਕੀਤਾ। ਉਹ ਤੋਂ ਬਾਅਦ ਫਿਰ ਗੁਰੂ ਅੰਗਦ ਦੇਵ ਜੀ ਦੇ ਜਿਹੜੇ ਭਾਈ ਦਾਤੂ ਜੀ ਦਾਸੂ ਜੀ ਸੀਗੇ, ਉਹਨਾਂ ਦੇ ਗਾਂਹ ਨਾ ਵੰਸ਼ਾਂ ਚੱਲਦੀਆਂ, ਉਹਨਾਂ ਨੇ ਫਿਰ ਕੀਤਾ। ਫਿਰ ਗੁਰੂ ਅਮਰਦਾਸ ਜੀ ਮਹਾਰਾਜ ਭੱਲਿਆਂ ਦੇ, ਉਹਨਾਂ ਨੇ ਫਿਰ ਸਵਾਗਤ ਕੀਤਾ। ਉਹ ਤੋਂ ਬਾਅਦ ਫਿਰ ਸੋਢੀ ਵੰਸ਼ ਦਾ ਸੀ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ। ਅਤੇ ਇੱਦਾਂ ਇੱਦਾਂ ਉਹਨਾਂ ਨੇ ਜਦੋਂ ਤਿਲਕ ਮਹਾਰਾਜ ਨੂੰ ਦਿੱਤਾ, ਗੁਰਤਾ ਗੱਦੀ 'ਤੇ ਬਿਰਾਜਮਾਨ ਹੋਏ ਮਹਾਰਾਜ। ਉਹ ਤੋਂ ਬਾਅਦ ਫਿਰ ਮਹਾਰਾਜ ਨੇ ਸੰਭਾਲ ਲਿਆ ਸਾਰਾ, ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਉਹਦੇ ਵਿੱਚ ਸਿੰਘਾਂ ਦੀ ਭਰਤੀ ਕਰਨ ਲੱਗ ਗਏ, ਸਿੱਖਾਂ ਦੀ ਭਰਤੀ ਕਰਨ ਲੱਗ ਗਏ ਵੀ ਤੁਹਾਨੂੰ ਪੈਸੇ ਮਿਲਣਗੇ ਪਿੰਡਾਂ ਤੋਂ। ਫਿਰ ਲੋਕੀ ਜਿਹੜੇ ਸਾਖੀਆਂ ਸੁਣਦੇ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀਆਂ ਜੰਗ ਦੀਆਂ, ਉਹਨਾਂ ਨੂੰ ਦੇਖ ਦੇਖ ਸੁਣ ਸੁਣ ਕੇ ਉਹਨਾਂ ਦੇ ਅੰਦਰ ਜੋਸ਼ ਪੈਦਾ ਹੁੰਦਾ ਸੀਗਾ ਵੀ ਅਸੀਂ ਵੀ ਜਾਂਦੇ ਹਾਂ ਮਹਾਰਾਜ ਕੋਲੇ, ਵੀ ਆਪਣੀ ਲੇਖੇ ਲਾਉਂਦੇ ਜਾਣ। ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਚਾਰ ਚਾਰ ਪੁੱਤਰ ਸੀ ਨਾ, ਉਹ ਇੱਕ ਜਾਂ ਦੋ ਪੁੱਤਰ ਭੇਜ ਦਿੰਦੇ ਸੀ ਮਹਾਰਾਜ ਕੋਲੇ। ਅਤੇ ਐਂ ਹੁੰਦਾ ਸੀ ਨਾਲੇ ਮਹਾਰਾਜ ਕੋਲ ਰਵਾਂਗੇ, ਨਾਲੇ ਵਧੀਆ ਖਾਣਾ ਪੀਣ ਨੂੰ ਮਿਲੂਗਾ। ਅਤੇ ਕਈਆਂ ਦੇ ਮਨ 'ਚ ਐਂ ਹੁੰਦਾ ਸੀਗਾ, ਪਰ ਲੜਦੇ ਤਾਂ ਹੁੰਦੇ ਸੀਗੇ, ਪਰ ਕਈਆਂ ਦੇ ਕਈ ਬੜੇ ਸਿਦਕੀ ਹੁੰਦੇ ਸੀਗੇ ਅਤੇ ਕਹਿੰਦੇ ਮਹਾਰਾਜ ਨਹੀਂ ਲੈਣਾ ਅਸੀਂ ਵੀ ਤੁਹਾਡੇ ਚਰਨਾਂ ਵਿੱਚ ਸਾਨੂੰ ਜਗ੍ਹਾ ਚਾਹੀਦਾ। ਕਈ ਇੱਦਾਂ ਦੇ ਹੁੰਦੇ ਸੀਗੇ, ਦੋਨੇ ਤਰ੍ਹਾਂ ਦੇ ਸੀਗੇ। ਅਤੇ ਪਰ ਮਹਾਰਾਜ ਸੱਚੇ ਪਾਤਸ਼ਾਹ ਦੋਨਾਂ ਉਹਨਾਂ 'ਚ ਕੋਈ ਉਹ ਨਹੀਂ ਰੱਖਦੇ ਹੁੰਦੇ ਸੀ ਵੀ ਇਹ ਪੈਸੇ ਮੰਗਦਾ ਵਾ ਜਾਂ ਇਹ ਵੀ ਸਾਨੂੰ ਕਹਿੰਦਾ ਪੈਸੇ ਦਿਓ, ਅਸੀਂ ਤਾਂ ਸੈਨਿਕ ਬਣਾਂਗੇ। ਮਹਾਰਾਜ ਦੇ ਕਦੇ ਨਹੀਂ ਇੱਦਾਂ ਹੁੰਦਾ ਸੀਗਾ। ਮਹਾਰਾਜ ਖੁੱਲ੍ਹਾ ਖਾਣਾ ਦਿੰਦੇ ਸਿੰਘਾਂ ਨੂੰ ਖਾਣ ਤੇ ਅਭਿਆਸ ਬੜਾ, ਖੁਦ ਵੀ ਬਹੁਤ ਅਭਿਆਸ ਕਰਦੇ, ਤੀਰ ਕਮਾਨ ਦਾ ਬੜਾ ਅਭਿਆਸ ਕਰਦੇ ਸੀਗੇ। ਨੌ ਟੰਕੀ ਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਚਲਾਉਂਦੇ ਸੀਗੇ ਤੀਰ ਕਮਾਨ, ਆਪ ਜੀ ਨੂੰ ਸਭ ਸੰਗਤ ਨੂੰ ਪਤਾ ਹੀ ਆ। ਅਤੇ ਉਹ ਹੌਲੀ ਹੌਲੀ ਵੱਧਦਾ ਗਿਆ ਸੀ ਮਹਾਰਾਜ ਦਾ, ਜਿਵੇਂ 2 ਟੰਕੀ, 3 ਟੰਕੀ, 4 ਟੰਕੀ, 5 ਟੰਕੀ, ਇੱਦਾਂ ਹੌਲੀ ਹੌਲੀ ਵੱਧਦਾ ਗਿਆ ਜਿਉਂ ਜਿਉਂ ਮਹਾਰਾਜ ਅਭਿਆਸ ਕਰਦੇ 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 ਗਏ। ਅਤੇ ਫਿਰ ਮਹਾਰਾਜ ਰੋਜ਼ ਹੀ ਤੀਰ ਐਂ ਪਿੱਛੇ ਕੰਨ ਤੱਕ ਐਂ ਖਿੱਚ ਕੇ ਤੀਰ ਛੱਡਦੇ, ਬੜਾ ਅਭਿਆਸ ਕਰਦੇ ਵੀ ਜਦੋਂ ਜੰਗ ਹੋਣਾ ਤਾਂ ਫਟਾਫਟ ਤੀਰ ਅਤੇ ਤੀਰ ਵੀ ਨਿਕਲਦਾ ਰਹੇ ਨਿਕਲਦਾ, ਇੰਨਾ ਅਭਿਆਸ ਕਰਦੇ ਅਤੇ ਸਾਰੇ ਟ੍ਰੇਨਿੰਗ ਆਪ ਦਿੰਦੇ ਜਿੰਨੇ ਵੀ ਸਿੱਖ ਉੱਥੇ ਹੁੰਦੇ ਸੀਗੇ। ਅਤੇ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਮਾਤਾ ਆਪਣੇ ਭੂਆ ਜੀ ਸੀਗੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇੱਕੋ ਪੁੱਤਰੀ ਸੀ ਬੀਬੀ ਅਮਰੋ, ਅਤੇ ਉਹ ਗੁਰੂ ਨਾਨਕ ਦੇਵ ਜੀ ਦੇ ਭੂਆ ਜੀ, ਉਹਨਾਂ ਦੇ ਭੂਆ ਜੀ ਦੇ 5 ਪੁੱਤਰ ਸੀਗੇ ਭਾਈ ਸੰਗੋ ਸ਼ਾਹ ਜੀ, ਅਤੇ ਸਭ ਤੋਂ ਵੱਡੇ ਸੀਗੇ। ਅਤੇ ਉਹ ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਾਲ ਜੰਗਾਂ ਯੁੱਧਾਂ ਵਿੱਚ ਲੜਾਈ ਕੀਤੀ ਸੀ, ਲੜੇ ਸੀਗੇ, ਉਹਨਾਂ ਨੂੰ ਬਹੁਤ ਤਜਰਬਾ ਸੀਗਾ। ਅਤੇ ਉਹ ਵੀ ਜਿਹੜੇ ਆਉਂਦੇ ਸੀ ਉਹਨਾਂ ਨੂੰ ਸਿਖਾਉਂਦੇ ਸੀਗੇ, ਯੋਧੇ ਦੇ ਕਰਨ ਦੇ ਤਰੀਕੇ ਸਿਖਾਉਂਦੇ ਸੀਗੇ। ਅਤੇ ਰੋਜ਼ ਦੀ ਰੋਜ਼ ਮਹਾਰਾਜ ਕੋਲੇ ਸੈਨਿਕ ਸੈਨਾ ਵੱਧਦੀ ਜਾ ਰਹੀ ਸੀ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ। ਅਤੇ ਉੱਧਰੋਂ ਮਹਾਰਾਜ ਦੀ ਉਮਰ ਵੀ ਵੱਧਦੀ ਜਾ ਰਹੀ ਸੀਗੀ। ਅਤੇ ਜਿਉਂ ਜਿਉਂ ਮਹਾਰਾਜ ਦੀ ਉਮਰ ਵੱਧਦੀ, ਤਿਉਂ ਤਿਉਂ ਮਹਾਰਾਜ ਸਰੀਰ ਵੀ ਐਂ ਵਧੀਆ ਹੋਰ, ਜਿਵੇਂ ਕੋਈ ਨੇ ਵੇਟ ਲਿਫਟਿੰਗ ਕਰਕੇ ਬਣਾਇਆ ਹੁੰਦਾ, ਇਸ ਤਰ੍ਹਾਂ ਮਹਾਰਾਜ ਦਾ ਸਰੀਰ ਬਣਦਾ ਜਾ ਰਿਹਾ ਸੀਗਾ। ਅਤੇ ਰੋਜ਼ ਸੰਗਤਾਂ ਆਉਂਦੀਆਂ ਸੀਗੀਆਂ ਮਹਾਰਾਜ ਵਾਸਤੇ ਬਹੁਤ ਭੇਟਾ ਲੈ ਕੇ, ਸ਼ਸਤਰ ਲੈ ਕੇ। ਜਿਹੜੇ ਸ਼ਸਤਰ ਲੈ ਕੇ ਆਉਂਦੇ ਸੀ ਨਾ, ਘੋੜੇ ਸ਼ਸਤਰ, ਅਤੇ ਮਹਾਰਾਜ ਸੱਚੇ ਪਾਤਸ਼ਾਹ ਸ਼ਸਤਰ ਨੂੰ ਇੱਦਾਂ ਦੇਖ ਕੇ, ਕੋਈ ਚਾਹੇ ਇੱਧਰ ਬਹੁਤ ਕੀਮਤੀ ਹੀਰੇ ਜਵਾਹਰਤ ਪਏ ਆ, ਅਤੇ ਮਹਾਰਾਜ ਨਹੀਂ ਦੇਖਦੇ, ਮਹਾਰਾਜ ਸ਼ਸਤਰ ਨੂੰ ਬੜਾ ਪਿਆਰ ਨਾਲ ਦੇਖਦੇ ਹੁੰਦੇ ਸੀਗੇ। ਅਤੇ ਜਿਹੜਾ ਵੀ ਲੈ ਕੇ ਉਹਨੂੰ ਕਹਿੰਦੇ ਸਿੱਖਾ ਨਿਹਾਲ ਨਿਹਾਲ ਨਿਹਾਲ। ਅਤੇ ਦੂਜਿਆਂ ਨੂੰ ਐਂ ਲੱਗਦਾ ਸੀਗਾ ਵੀ ਸਾਨੂੰ ਘੱਟ ਖੁਸ਼ੀ ਮਿਲੀ ਆ, ਵੀ ਮਹਾਰਾਜ ਨੂੰ ਸ਼ਸਤਰ ਲਿਆਉਣਾ ਚਾਹੀਦਾ ਸਾਨੂੰ। ਅਤੇ ਮਹਾਰਾਜ ਸ਼ਸਤਰ ਨਾਲ ਬਹੁਤ ਪਿਆਰ ਸੀ ਮਹਾਰਾਜ ਦਾ। ਹੁਣ ਵੀ ਆਪਾਂ ਕਿਸੇ ਸਿੱਖ ਨੂੰ ਜੇ ਸ਼ਸਤਰ ਦਈਏ ਅਤੇ ਉਹ ਮਹਾਰਾਜ ਦੀ ਬੜੀ ਖੁਸ਼ੀ ਹੁੰਦੀ ਹੈ ਵੀ ਸ਼ਸਤਰ ਦਿੱਤਾ ਮੇਰੇ ਪੁੱਤ ਨੂੰ, ਵੀ ਦੂਸਰੇ ਨੇ, ਫਿਰ ਦੂਸਰੇ ਪੁੱਤ ਨੇ ਦੂਸਰੇ ਆਪਣੇ ਭਰਾ ਨੂੰ ਇੱਕ ਸ਼ਸਤਰ ਦਿੱਤਾ, ਮਹਾਰਾਜ ਦੀ ਬੜੀ ਖੁਸ਼ੀ ਹੁੰਦੀ ਹੈ ਸੱਚੇ ਪਾਤਸ਼ਾਹ ਦੀ। ਅਤੇ ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਰੋਜ਼ ਅਭਿਆਸ ਕਰਦੇ, ਫਿਰ ਦੀਵਾਨ ਲਾਉਂਦੇ ਅਤੇ ਸੰਗਤਾਂ ਰੋਜ਼ ਆਉਂਦੀਆਂ ਆਉਂਦੀਆਂ। ਅਤੇ ਇੱਕ ਦਿਨ ਆਉਂਦੇ ਇੱਕ ਖੱਤਰੀਆਂ ਦੇ ਵੰਸ਼ ਵਿੱਚੋਂ ਸੀਗੇ, ਜੋ ਮਹਾਰਾਜ ਦੀ ਸਗਾਈ ਹੋਈ। ਅਤੇ ਉਹਨੇ ਨਾ ਕੋਈ ਵਿਚੋਲਾ ਪਾਇਆ। ਉਹਨੇ ਕਹਿੰਦੇ ਜਦੋਂ ਬਚਪਨ ਵਿੱਚ ਹੀ ਜਦੋਂ ਉਹਦੀ ਬੇਟੀ ਹੋਈ ਸੀ, ਉਹਨੇ ਸੋਚ ਲਿਆ ਸੀਗਾ ਵੀ ਮੈਂ ਇਹ ਵੀ ਗੁਰੂ ਨਾਨਕ ਦੇਵ ਜੀ ਦੀ ਹੈ ਨਾ ਗੱਦੀ ਦੇ ਵਾਰਸ, ਉਹਨਾਂ ਨੂੰ ਹੀ ਇਹ ਭੇਟਾ ਕਰ ਦੇਣੀ ਆ। ਤੇ ਦਸਵੇਂ ਪਾਤਸ਼ਾਹ ਜੀ ਉਹਨਾਂ ਦੇ ਮਨ ਦੇ ਵਿੱਚ ਉੱਥੇ ਪਹੁੰਚ ਗਏ ਉਹ, ਤੇ ਪਹੁੰਚ ਗਏ ਤੇ ਉਹਨਾਂ ਨੇ ਫਿਰ ਸਿੱਧਾ ਹੀ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਹਾ, ਨਾ ਕੋਈ ਵਿਚੋਲਾ ਪਾਇਆ। ਉਹਨਾਂ ਕਹਿੰਦੇ ਨੇ ਵਿਚੋਲਾ, ਚੋਲਾ ਵਿੱਚ ਓਹਲਾ, ਵਿਚੋਲਾ ਵੀ ਓਹਲਾ ਜਿਹੜਾ ਓਹਲਾ ਰੱਖਦਾ ਨਾ, ਵਿਚੋਲਾ ਜਿਹੜਾ ਹੁੰਦਾ, ਇੱਧਰ ਦਾ ਵੀ ਓਹਲਾ ਰੱਖਦਾ, ਉੱਧਰ ਦਾ ਵੀ ਓਹਲਾ ਰੱਖਦਾ, ਉਹ ਰਿਸ਼ਤਾ ਕਰਾ ਦਿੰਦਾ। ਉਹ ਨਹੀਂ ਰੱਖਿਆ, ਸਿੱਧਾ ਡਾਇਰੈਕਟ ਉਹਨਾਂ ਨੇ ਗੱਲ ਕੀਤੀ। ਤੇ ਇੰਨਾ ਉਹਨੂੰ ਯਕੀਨ ਸੀਗਾ ਵੀ ਮਹਾਰਾਜ ਸੱਚੇ ਪਾਤਸ਼ਾਹ ਨਾਂਹ ਨਹੀਂ ਕਰਨਗੇ। ਤੇ ਮਹਾਰਾਜ ਨੂੰ ਉਹਨਾਂ ਦਾ ਕੀ ਨਾਮ ਸੀਗਾ, ਹਰਜਸ ਜੀ ਸੀਗਾ ਉਹਨਾਂ ਦਾ ਨਾਮ। ਤੇ ਉਹਨਾਂ ਨੇ ਫਿਰ ਮਹਾਰਾਜ ਨੂੰ ਕਿਹਾ ਵੀ ਮੇਰੀ ਪੁੱਤਰੀ ਮਾਤਾ ਜੀਤੋ ਜੀ, ਵੀ ਆਪ ਜੀ ਨਾਲ ਵੀ ਮੇਰੀ ਇੱਛਾ ਇਹ ਵੀ ਇਹਨਾਂ ਦਾ ਵਿਆਹ ਹੋਵੇ। ਤੇ ਜਦੋਂ ਮਾਤਾ ਜੀ ਕੋਲ ਗੱਲ ਪਹੁੰਚਦੀ ਤੇ ਮਹਾਰਾਜ, ਮਾਤਾ ਜੀ ਦੇ ਪੈਰ ਨਾ ਥੱਲੇ ਲੱਗਦੇ ਹੈ ਨਾ, ਵੀ ਖੁਸ਼ੀ ਨਾਲ ਵੀ ਮੇਰੇ ਪੁੱਤਰ ਦਾ ਵੀ ਹੁਣ ਸਗਾਈ, ਮੇਰੇ ਪੁੱਤਰ ਦਾ ਵਿਆਹ ਹੋਊਗਾ। ਤੇ ਇਸ ਤਰ੍ਹਾਂ ਜਦੋਂ ਮਾਤਾ ਜੀ ਕੋਲ ਗੱਲ ਪਹੁੰਚਦੀ ਤੇ ਮਾਤਾ ਜੀ ਫਿਰ ਬੜੇ ਸਤਿਕਾਰ ਨਾਲ ਭਾਈ ਹਰਜਸ ਜੀ ਨਾਲ ਗੱਲ ਕਰਦੇ ਤੇ ਹਾਂ ਕਰ ਦਿੰਦੇ। ਤੇ ਉਹ ਤੋਂ ਬਾਅਦ ਫਿਰ ਉਹ ਆਪਣੇ ਭਾਈ ਹਰਜਸ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿੰਦੇ, ਮਹਾਰਾਜ ਵੀ ਮੈਂ ਸੰਗਤਾਂ ਨੂੰ ਕਿਹਾ ਵੀ ਆਪਣੇ ਉੱਥੇ ਜਿਹੜੇ ਰਹਿੰਦੇ ਬਰਾਦਰੀ ਦੇ ਬੰਦਿਆਂ ਨੂੰ ਵੀ ਲਾਹੌਰ 'ਚ ਆਉਣਗੇ ਗੁਰੂ ਸਾਹਿਬ ਵੀ ਬਰਾਤ ਲੈ ਕੇ, ਵੀ ਮੇਰੀ ਇੱਛਾ ਇਹ, ਮੈਂ ਤਾਂ ਕਹਿ ਬੈਠਾ ਉਹਨਾਂ ਨੂੰ ਨਾ ਵੀ ਤੁਸੀਂ ਉੱਥੇ ਜਾਣਾ ਵਾ, ਵੀ ਇਹ ਮੇਰੇ ਮਨ ਦੀ ਇੱਛਾ ਵਾ। ਤੇ ਮਹਾਰਾਜ ਨੇ ਫਿਰ ਕਿਹਾ ਸੀ ਨਹੀਂ, ਵੀ ਅਸੀਂ ਇੱਥੇ ਹੀ ਜਿਹੜਾ ਆਪਣਾ ਗੁਰਦੁਆਰਾ ਗੁਰੂ ਕਾ ਲਾਹੌਰ, ਉਦੋਂ ਮਹਾਰਾਜ ਨੇ ਉਹ ਗੁਰਦੁਆਰਾ ਫਿਰ ਉਦੋਂ ਨਾਂ ਵੱਜਿਆ ਸੀ ਗੁਰੂ ਕਾ ਲਾਹੌਰ। ਮਹਾਰਾਜ ਕਹਿੰਦੇ ਭਾਈ ਅਸੀਂ ਤਾਂ ਇੱਥੇ ਹੀ ਲਾਹੌਰ ਬਣਾਉਣਾ ਵਾ। ਉਦੋਂ 2 ਕੁ ਮਹੀਨੇ ਰਹਿੰਦੇ ਸੀ ਸਾਰੇ, 2 ਮਹੀਨੇ ਬਾਅਦ ਵਿਆਹ ਹੋਣਾ ਸੀਗਾ। ਤੇ ਉਹ ਫਿਰ ਕਹਿੰਦਾ ਮਹਾਰਾਜ ਦਿਨ ਤਾਂ ਥੋੜ੍ਹੇ ਹੀ ਜਿਹੇ ਆ। ਮਹਾਰਾਜ ਕਹਿੰਦੇ ਆਪਾਂ ਤਾਂ ਹੁਣੀ ਛਿਣ ਦੇ ਵਿੱਚ ਹੀ ਕਰ ਦਿੰਦੇ ਹਾਂ, ਕਿਉਂਕਿ ਪਰਮੇਸ਼ਰ ਜੀ ਸੀ ਆਪ ਅਕਾਲ ਪੁਰਖ ਦਾ ਰੂਪ ਹੈ ਨਾ। ਤੇ ਫਿਰ ਭਾਈ ਹਰਜਸ ਜੀ ਕੁਛ ਨਹੀਂ ਬੋਲੇ, ਚੁੱਪ ਕਰ ਜਾਂਦੇ ਆ ਤੇ ਕਹਿੰਦੇ ਸਤ ਬਚਨ ਜੀ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਹੁਕਮ ਲਾ ਆਂਦੇ, ਜਿਹੜੇ ਵੀ ਸੰਗਤਾਂ 'ਚੋਂ ਕੱਪੜੇ ਵਾਲੇ ਹੈ ਨਾ, ਮਠਿਆਈਆਂ ਵਾਲੇ, ਵੀ ਇੱਥੇ ਪਹੁੰਚੋ, ਹੁਕਮ ਕਰ ਦਿੰਦੇ ਮਹਾਰਾਜ ਸੱਚੇ ਪਾਤਸ਼ਾਹ। ਤੇ ਚਲੋ ਇਹ ਤੱਕ ਆਪ ਜੀ ਨਾਲ ਇਹ ਸਾਂਝੀ ਕੀਤੀ। ਤੇ ਬਾਕੀ ਵਿਚਾਰ ਆਪਾਂ ਕਿਵੇਂ ਵਿਆਹ ਦਾ ਪ੍ਰਸੰਗ ਫਿਰ ਮਹਾਰਾਜ ਦਾ ਨਿਭਿਆ, ਤੇ ਅਗਲੇ ਆਪਾਂ ਪਾਰਟ ਵਿੱਚ ਗੱਲ ਕਰਾਂਗੇ। ਤੋ ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ ਤੇ ਹੋਰਨਾਂ ਨੂੰ ਵੀ ਭੇਜੋ ਤਾਂ ਜੋ ਹੋਰ ਵੀ ਇਤਿਹਾਸ ਸੁਣ ਸਕਣ। ਬੱਚਿਆਂ ਨੂੰ ਜ਼ਰੂਰ ਸੁਣਾਓ ਆਪਣੇ ਇਤਿਹਾਸ, ਆਪਣੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਸ ਤਰ੍ਹਾਂ ਗੁਰਤਾ ਗੱਦੀ ਸੰਭਾਲੀ, ਕਿੰਨੀ ਉਮਰ 'ਚ, ਕਿੱਦਾਂ ਫਿਰ ਅੱਗੇ ਅੱਗੇ ਕਿੱਦਾਂ ਕਾਰਜ ਕੀਤੇ, ਇਹ ਸਾਰਾ ਕੁਛ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।